ਆ ਗਈ, ਦੱਸੋ ਤੁਸੀਂ ਕਿਉਂ ਆਈ ਇੱਥੇ?
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ ਤੂੰ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਦੱਸ ਲੈ।
ਹਾਂਜੀ।
ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਦੱਸ। ਨਹੀਂ, ਫਿਰ ਲੁਕਣ ਵਾਲੀ ਕਿਹੜੀ ਗੱਲ ਹੈ?
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਆ।
ਨਹੀਂ, ਵੈਸੇ ਕੀ ਹੈ ਮੈਮ ਇਹ?
ਸਰ, ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ, ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ, ਜਿਹੜਾ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਸਰ, ਮੈਂ ਐਕਚੁਅਲੀ ਨਵੇਂ ਸਾਲ ਦੀ ਵਧਾਈ ਦੇਣ ਆਈ ਹਾਂ। ਮੈਂ ਦਵਿੰਦਰ ਪਾਸੀ ਨੂੰ ਮਿਲਣ ਆਈ ਹਾਂ, ਨਿਊ ਇਅਰ ਦੀ ਮਿਲਕ ਦੇਣ। ਮੇਰਾ ਨਿਊ ਇੱਕ ਫਰੈਂਡ ਆ, ਮੈਂ ਵਧਾਈ ਦੇਣ ਆਈ ਸੀ ਕਿ ਨਵੇਂ ਸਾਲ ਦੀ, ਇਦਾਂ ਦਾ ਕੁਝ ਨਹੀਂ ਹੈ। ਸਾਰੇ ਫਰੈਂਡਸ ਨੇ ਮੇਰੇ। ਹਾਂਜੀ।
ਕਾਂਸਟੇਬਲ ਨਾ ਲੇਡੀ ਇੰਸਪੈਕਟਰ ਤੁਹਾਡੇ ਕੋਲ ਇੱਥੇ, ਦੱਸੋ ਤੁਸੀਂ ਅੰਦਰ ਕੁੜੀ ਕਿੱਦਾਂ ਆ ਸਕਦੀ? ਕਿਹੜੀ ਆ ਮੈਨੂੰ ਦੱਸੋ, ਕਿਹੜਾ ਦੁਨੀਆ ਦਾ ਕਾਨੂੰਨ ਆ ਗਿਆ ਜਿਹੜੇ ਥਾਣੇ ਆ ਕੇ ਵਧਾਈ ਦਿੰਦੀਆਂ ਨੇ, ਉਹ ਵੀ ਕਮਰੇ 'ਚ ਡੱਕੀ ਹੋਵੇ ਥਾਣੇ 'ਚ?
ਹੁਣ ਤੁਸੀਂ ਮੇਰੀ
ਇਹ ਲਾਅ ਆਰਡਰ ਕਿਹੜਾ ਲਾਅ ਆਰਡਰ ਆ?
ਹੁਣ ਮੇਰੀ ਗੱਲ ਤਾਂ ਸੁਣ, ਮੇਰੀ ਮੰਨੀ ਕਿ ਨਹੀਂ ਮੰਨੀ?
ਮੰਨੀ ਹੈ ਸਰ, ਮੰਨੀ ਹੈ ਤੁਹਾਡੀ ਗੱਲ।
ਕਿਹੜੇ ਪਾਸੇ ਆਉਣਾ, ਪਰਚੇ ਵਾਲੇ ਪਾਸੇ ਆਉਣਾ ਕਿ ਕਿਵੇਂ ਆਉਣਾ, ਦੱਸੋ ਮੈਨੂੰ। ਮੈਂ ਮਿਲਾਇਆ ਕਰੇ ਪਰਚਾ ਦਊਂਗਾ ਜੋ ਦੇ ਦੇਣਾ ਫਿਰ।
ਕੋਈ ਨਹੀਂ, ਤੁਸੀਂ ਪਰਚਾ ਦੇ ਲਿਓ। ਕੋਈ ਗੱਲ ਨਹੀਂ, ਦੇ ਲਿਓ, ਪਰ ਉਸ ਬੰਦੇ ਤੇ ਵੀ ਆ ਦੇਖੋ ਜੀ ਗੁੰਡਾਗਰਦੀ। ਉਲਟਾ ਸਾਨੂੰ ਕਹਿੰਦੇ ਨੇ ਪਰਚਾ ਦਵਾਂਗੇ। ਤੁਸੀਂ ਪਰਚਾ ਉਹਨਾਂ ਤੇ ਵੀ ਦੇਣਾ ਆ, ਜਿਹੜਾ ਬੰਦਾ ਉਹਨਾਂ ਤੋਂ ਵੀ ਪਰਚਾ ਦੇਣਾ, ਨੌਕਰੀ ਬਰਖਾਸਤ ਵੀ ਹੋਣੀ ਚਾਹੀਦੀ ਹੈ ਬੰਦੇ।
ਫਿਰ ਮੇਰੀ ਗੱਲ ਮੰਨ।
ਹਾਂਜੀ, ਫਿਰ ਮੀਡੀਆ 'ਚ ਦੱਸੋ, ਗੱਲ ਕਹੋ ਨਾ ਸਾਰੀ।
ਫਿਰ ਮੈਂ ਉਹਦਾ ਮੈਡੀਕਲ ਕਰਾਉਂਗਾ, ਉਹਦੀ ਬਦਲੀ ਕਰਾਉਂਗਾ ਹੁਣੇ, ਹਾਲਾ ਹੁਣੇ।
ਕਰਾਓ, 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 ਅਸੀਂ ਕਰਾਵਾਂਗੇ।
ਮੈਂ ਹੁਣੇ ਕਹਿੰਦਾ ਬਦਲੀ ਹੁਣੇ, ਪਰ ਇਹਦਾ ਮੈਡੀਕਲ ਕਰਾਉਂਗਾ ਮੈਂ।
ਕਰਾਓ ਜੀ, ਕਰਾਓ, ਕਰਾਓ। ਅਸੀਂ ਕਦੋਂ ਕਹਿ ਰਹੇ ਹਾਂ? ਅਸੀਂ ਤਾਂ ਨਹੀਂ ਕਹਿ ਰਹੇ ਤੁਹਾਨੂੰ ਮੈਡੀਕਲ ਨਾ ਕਰਾਓ।
ਕਰਾ ਲਓ।
ਕਰਾਓ, ਕਰਾਓ ਮੈਡੀਕਲ, ਅਸੀਂ ਕਦੋਂ ਕਹਿ ਰਹੇ ਹਾਂ?
ਹੁਣੇ ਤੇਰੇ
ਏਦਾਂ ਨਾ ਮਾਰੇ ਪੁਲਿਸ ਵਾਲਾ ਵੀ।
ਉਹ ਨਹੀਂ ਯਾਰ, ਐ ਕੁਛ ਮੇਰੀ ਗੱਲ ਸੁਣੋ, ਡਿਊਟੀ ਤੇ ਆ, ਇਹ ਚੰਗਾ ਨਹੀਂ ਲੱਗਦਾ ਮੇਰੀ।
ਓ ਬਾਈ। ਡਿਊਟੀ ਤੇ ਮੇਰਾ ਭਰਾ ਹੁੰਦਾ, ਤੂੰ ਵੀ ਕਿ ਡਿਊਟੀ ਦੇ ਬੰਦੇ ਮਾਰੀ ਜਾਊਂਗਾ ਮੈਂ।
ਓ ਮਾਤਾ, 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 ਮਾਤਾ।
ਦੇਖੋ ਗਾਲਾਂ
ਗੁੰਡਾ ਬਾਹਰ ਕੱਢੋ।
ਫਿਰ ਕਿੱਦਾਂ ਕੱਢ ਰਹੀ?
ਚਲੋ ਜੀ, ਚਲੋ।
ਅੰਦਰ ਕੁੜੀ ਵੀ ਹੈਗੀ ਆ।
ਹੈਗੀ ਆ, ਬਾਹਰ ਕੱਢੋ ਕੁੜੀ।
ਇੱਧਰ ਮੇਰੀ ਗੱਲ ਸੁਣੇ।
ਬਾਹਰ ਕੱਢੋ।
ਤੁਸੀਂ ਕੁਛ ਕਹਿੰਦੇ ਕਿਉਂ ਨਹੀਂ ਇਹਨੂੰ? ਤੁਸੀਂ ਇਹਨੂੰ ਕੁਛ ਕਹਿੰਦੇ ਕਿਉਂ ਨਹੀਂ?
ਕੁੜੀ ਅੰਦਰ ਆ ਸਰ, ਕੁੜੀ ਅੰਦਰ ਆ।
ਉਹਨੂੰ ਸਿਖਾਣ ਗਿਆ ਅੰਦਰ ਕੁੜੀ ਵੀ ਹੈਗੀ ਆ।
ਕੌਣ ਹੈ ਸਰ?
ਕੋਈ ਨਹੀਂ, ਅੰਦਰ ਕੋਈ ਨਹੀਂ, ਆਪਾਂ ਸਾਰਾ
ਸਰ, ਕਿਹੜੀ ਕੁੜੀ ਹੈ ਜੀ ਅੰਦਰ? ਹੈ ਜੀ, ਕੋਈ ਕੁੜੀ ਨਹੀਂ ਹੈ।
ਥਾਣੇ ਜਾਊਗੀ ਤੁਹਾਡੀ
ਕਿਹੜਾ ਕਿਹੜਾ ਕੁੜੀ?
ਮੇਰੀ ਘਰ ਵਾਲੀ ਥਾਣੇ ਜਾਊਗੀ।
ਥਾਣੇ ਜਾਊਗੀ ਘਰ ਵਾਲੀ।
ਕੁੜੀ ਅੰਦਰ ਦੱਸੋ ਜੀ, ਅੰਦਰ ਕੁੜੀ ਹੈ?
ਅੰਦਰ ਕੁੜੀ ਹੈਗੀ ਆ।
ਘਰ ਵਾਲੀ ਕਹਿੰਦਾ ਥਾਣੇ ਜਾਊਗੀ, ਦੱਸੋ।
ਨਹੀਂ, ਕੁੜੀ ਅੰਦਰ ਭਾਜੀ। ਪਬਲਿਕ।